ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਮੈਂ ਆਪਣੀ ਪਿਛਲੀ ਵੀਡੀਓ ਵਿੱਚ ਵਾਅਦਾ ਕੀਤਾ ਸੀ ਕਿ ਇਸ ਪੂਰੇ ਹਫਤੇ ਆਪਾਂ ਤੁਹਾਡੇ ਚਿਹਰੇ ਅਤੇ ਵਾਲਾਂ ਦੀ ਸਾਂਭ ਸੰਭਾਲ ਦੀ ਗੱਲ ਕਰਾਂਗੇ, ਤਾਂ ਅੱਜ ਹੈ 2 ਤਰੀਕ, ਤਾਂ ਅੱਜ ਇਸ ਲੜੀ ਦੀ ਦੂਸਰੀ ਵੀਡੀਓ ਹੈ। ਅੱਜ ਆਪਾਂ ਗੱਲ ਕਰਾਂਗੇ ਇੱਕ ਫੇਸ ਮਾਸਕ ਦੀ। ਤਾਂ ਵੇਖਦੇ ਹਾਂ ਸਾਨੂੰ ਕੀ ਕੀ ਚਾਹੀਦਾ ਹੈ। ਸਭ ਤੋਂ ਪਹਿਲਾਂ ਸਾਨੂੰ ਲੋੜ ਪਵੇਗੀ ਇੱਕ ਛੋਟਾ ਚਮਚਾ ਨਿੰਬੂ ਦੇ ਰਸ ਦੀ, ਇੱਕ ਛੋਟਾ ਚਮਚਾ ਗੁਲਾਬ ਜਲ ਜਾਂ ਰੋਜ਼ ਵਾਟਰ ਅਤੇ 2 ਛੋਟੇ ਚਮਚੇ ਐਗ ਵਾਈਟ ਜਾਂ ਆਂਡੇ ਦਾ ਸਫੇਦ ਹਿੱਸਾ। ਤਿੰਨੇ ਚੀਜ਼ਾਂ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਮਿਲਾ ਲਵੋ ਅਤੇ ਫਿਰ ਕਿਸੇ ਬ੍ਰਸ਼ ਨਾਲ ਜਾਂ ਰੂੰ ਨਾਲ ਜਾਂ ਫਿਰ ਆਪਣੀਆਂ ਉਂਗਲਾਂ ਨਾਲ ਹੀ ਆਪਣੇ ਚਿਹਰੇ ਤੇ ਲਗਾਓ। ਚਿਹਰੇ ਤੇ ਲਗਾਉਣ ਤੋਂ 15 ਮਿੰਟ ਬਾਅਦ ਇਹਨੂੰ ਸਾਦੇ ਪਾਣੀ ਨਾਲ ਧੋ ਦੇਵੋ। ਇਸ ਫੇਸ ਪੈਕ ਨੂੰ ਚਿਹਰੇ ਤੇ ਲਾਉਂਦਿਆਂ ਸਾਰ ਹੀ ਖਿਚਾਅ ਮਹਿਸੂਸ ਹੁੰਦਾ ਹੈ, ਇਸ ਕਰਕੇ ਕੋਸ਼ਿਸ਼ ਕਰੋ ਕਿ ਜਿੰਨਾ ਤੁਸੀਂ ਆਪਣਾ ਚਿਹਰਾ ਸਥਿਰ ਰੱਖ ਸਕੋ ਉਨਾ ਰੱਖੋ। ਜੇ ਤੁਸੀਂ ਇਸ ਫੇਸ ਪੈਕ ਨੂੰ ਹਰ ਹਫਤੇ ਆਪਣੇ ਚਿਹਰੇ ਤੇ ਲਾਉਂਦੇ ਹੋ ਤਾਂ ਇੱਕ ਮਹੀਨੇ ਬਾਅਦ ਤੁਹਾਨੂੰ ਆਪਣੇ ਚਿਹਰੇ ਦੀ ਚਮੜੀ ਖਿੱਚੀ ਹੋਈ ਮਹਿਸੂਸ ਹੋਵੇਗੀ ਅਤੇ ਇਹਦੇ ਨਾਲ ਹੀ ਝੁਰੜੀਆਂ ਵਿੱਚ ਕਮੀ ਵੀ ਆਵੇਗੀ। ਤਾਂ ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਹਰ ਵਾਰ ਦੀ ਤਰ੍ਹਾਂ ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।